ੀਤੀ ਰਾਤ ਡੇਰਾ ਬਾਬਾ ਨਾਨਕ ਦੇ ਮੇਨ ਬਾਜ਼ਾਰ ਵਿੱਚ ਮੇਚੀ ਦੀ ਹੱਟੀ ਦੇ ਨਜ਼ਦੀਕ ਅਨਪਛਾਤੇ ਵਿਅਕਤੀਆਂ ਵੱਲੋਂ ਗੋਲੀਆਂ ਚਲਾਉਣ ਦਾ ਮਾਮਲਾ ਸਾਹਮਣੇ ਆਇਆ ਸੀ ਜਿਸ ਤੋਂ ਬਾਅਦ ਕਸਬੇ ਦੇ ਦੁਕਾਨਦਾਰਾਂ ਵਿੱਚ ਪਾਰੀ ਰੋਸ ਪਾਇਆ ਜਾ ਰਿਹਾ ਹੈ ਡੇਰਾ ਬਾਬਾ ਨਾਨਕ ਦੇ ਮਹਤਵਪੂਰਨ ਵਿਅਕਤੀਆਂ ਨੇ ਪੰਜਾਬ ਪੁਲਿਸ ਤੇ ਪੰਜਾਬ ਸਰਕਾਰ ਦੀ ਕਾਰਗੁਜ਼ਾਰੀ ਤੇ ਤਿੱਖੇ ਸਵਾਲ ਉਠਾਏ ਹਨ ਇੱਥੇ ਇਹ ਦੱਸਣਾ ਬਣਦਾ ਹੈ ਕਿ ਕਸਬੇ ਦੇ ਕਈ ਦੁਕਾਨਦਾਰਾਂ ਨੇ ਦੱਸਿਆ ਕਿ ਅਨਪਛਾਤੇ ਵਿਅਕਤੀਆਂ ਵੱਲੋਂ ਫਿਰੋਤੀ ਮੰਗੰਦੀਆ ਘਟਨਾਵਾ ਵਿੱਚ ਕਾਫੀ ਵਾਦਾ ਹੋਇਆ ਹੈ ਪਹਿਲਾ ਬੇਦੀ ਮੈਡੀਕਲ ਸਟੋਰ ਬਾਜ਼ਾਰ ਜੋੜੀਆਂ ਤੇ ਹੁਣ 메ਨ ਬਾਜ਼ਾਰ ਵਿੱਚ ਗੋਲੀ ਦੀ ਘਟਨਾ ਨੇ ਲੋਕਾਂ ਨੂੰ ਹਿਲਾ ਕੇ ਰੱਖ ਦਿੱਤਾ ਦੁਕਾਨਦਾਰਾਂ ਨੇ ਦੋਸ਼ ਲਾਇਆ ਹੈ ਕਿ 메ਨ ਬਾਜ਼ਾਰ ਡੇਰਾ ਬਾਬਾ ਨਾਨਕ ਵਿੱਚ ਹੀ ਡੀਐਸਪੀ ਸਾਹਿਬ ਦਾ ਦਫ਼ਤਰ ਹੈ ਅਤੇ ਇਹ ਘਟਨਾ ਉਥੋਂ ਕੁਝ ਮੀਟਰ ਦੀ ਦੂਰੀ ਤੇ ਹੋਈ ਹੈ ਜੋ ਚਿੰਤਾ ਦਾ ਵਿਸ਼ਾ ਹੈ ਇਸ ਘਟਨਾ ਦੇ ਵਿਰੋਧ ਵਿੱਚ ਡੇਰਾ ਬਾਬਾ ਨਾਨਕ ਦੇ ਸਮੂਹ ਦੁਕਾਨਦਾਰਾਂ ਵੱਲੋਂ ਬਾਜ਼ਾਰ ਬੰਦ ਰੱਖਿਆ ਗਿਆ ਅਤੇ ਪੁਲਿਸ ਦੇ ਖਿਲਾਫ ਪ੍ਰਦਰਸ਼ਨ ਕੀਤਾ ਆਓ ਜਾਨੂ ਦੁਕਾਨਦਾਰਾਂ ਨੇ ਇਸ ਘਟਨਾ ਬਾਰੇ ਕੀ ਕਿਹਾ मुर्दाबाद मुर्दाबाद ਤੋ 50 ਫੁੱਟ ਦੀ ਦੂਰੀ ਤੇ ਦੁਕਾਨ ਤੇ ਡੀਐਸਪੀ ਦਫਤਰ ਤੋਂ 50 ਫੁੱਟ ਦੂਰੀ ਤੇ ਦੁਕਾਨ ਦੇ ਤੇ ਉੱਥੇ ਗੋਲੀਆਂ ਚਲਾ ਕੇ ਮੁੰਡੇ ਚਲੇ ਗਏ ਰਮੇਜਨ ਸਟੋਰ ਮੇਂ ਛੇਦੀ ਹੱਟੀ ਕਿੰਨੇ ਵਜੇ ਦੀ ਕੱਲੇ ਸਾਢੇ 6 ਵਜੇ ਸੱਛ ਨੂੰ ਕੀ ਮੰਗ ਕਰ ਦਿੱਤੀ ਸੁਰੱਖਿਆ ਦਿੱਤੀ ਜਾਏ ਇਹਨਾਂ ਨੂੰ ਦੁਕਾਨਦਾਰਾਂ ਨੂੰ ਦੁਕਾਨਦਾਰਾਂ ਨੂੰ ਸੁਰੱਖਿਆ ਕੀਤੀ ਜਾਏ ਹੋਰ ਕੀ ਆਈ ਕਿੰਨੇ ਆ ਹੁਣ ਇਹ ਕਰਦੇ ਕੱਖ ਨਹੀਂ 635 ਤੇ ਮੈਂ ਥਾਣੇ ਆਇਆ ਦਰਖਾਸਤ ਦੇ ਕੇ ਚਲੇ ਗਿਆ ਤੇ ਕਹਿੰਦੇ ਜਾਓ ਜੀ ਕੋਈ ਨਹੀਂ ਆਇੰਦੇ ਇੱਕ ਘੰਟੇ ਬਾਅਦ ਬੰਦੇ ਆਏ ਜੇ ਹਾਂਜੀ ਹਾਂਜੀ ਕੀ ਮਸਲਾ ਜੀ ਜਿਹੜਾ ਬੰਦਿਆ ਜਿਹੜਾ ਬਾਬਾ ਨਾਨਕ ਦੇ ਵਿੱਚ ਜੋ ਲੋਕਾਂ ਦੇ ਵਿੱਚ ਮੰਨ ਚ ਡਰ ਉਹ ਸੱਚਾ ਵੀ ਆ ਕਿਉਂਕਿ ਤੀਸਰੀ ਵਾਰਤਾ ਤੇ ਡੇਰਾ ਬਾਬਾ ਨਾਨਕ ਚੋ ਗਈ ਆ ਪਹਿਲੀ ਵਾਰਤਾ ਤੇ ਵੀ ਲੋਕੀ ਸ਼ਾਇਦ ਪੁਲਿਸ ਪ੍ਰਸ਼ਾਸਨ ਆਪੀ ਜਾਗ ਜੇਗਾ ਦੂਸਰੀ ਵਾਰਤਾ ਤੇ ਵੀ ਲੋਕੀ ਬੋਲੇ ਵਿੱਚ ਹੈ ਪੁਲਿਸ ਪ੍ਰਸ਼ਾਸਨ ਆਪ ਹੀ ਜਾਗ ਜੇਗਾ ਹੁਣ ਤੀਸਰੀ ਵੀ ਹੋ ਗਈ ਆ ਲੱਗਦਾ ਇਹ ਨਹੀਂ ਆ ਵੀ ਜਾਗਣਾ ਕਿਉਂਕਿ ਬਾਜ਼ਾਰ ਦੇ ਵਿੱਚ ਦੁਕਾਨਦਾਰਾਂ ਨੂੰ ਘਟੋ ਘਟ ਪੰਜ ਸੱਤ 10 ਬੰਦਿਆਂ ਦੀ ਗਸ਼ਟ ਤੇ ਹੋਏ ਡੇਲੀ ਡੇਲੀ ਸਵੇਰ ਤੋਂ ਲੈ ਕੇ ਸ਼ਾਮ ਤੱਕ ਲੋਕ ਜਿਹੜਾ ਕੋਈ ਸਤਾਰਤੀ ਅਸਾਂ ਨੂੰ ਡਰ ਹੋਏਗੀ ਵੀ ਬਾਜ਼ਾਰ ਚ ਪੁਲਸ ਆ ਪਰ ਇਹਨਾਂ ਵੱਲੋਂ ਕੋਈ ਐਸਾ ਆਸ਼ਵਾਸਨ ਨਹੀਂ ਅਸੀਂ ਅੱਜ ਵੀ ਇਹਨਾਂ ਕੋਲੋਂ ਲੈਣਾ ਵੀ ਤੁਸੀਂ ਸਾਨੂੰ ਸੁਰੱਖਿਆ ਦੀ ਜ਼ਿੰਮੇਵਾਰੀ ਦੇਵੋਗੇ ਕਿ ਨਹੀਂ ਦੇਵੋਗੇ ਤੇ ਨਹੀਂ ਦਿਓਗੇ ਤੇ ਜਾਂ ਸਾਨੂੰ ਜਵਾਬ ਦੇ ਦੋਗੇ ਵੀ ਅਸੀਂ ਨਹੀਂ ਦੇਣੀ ਫਿਰ ਲੋਕੀ ਆਪਣਾ ਆਪ ਆਪੀ ਵੇਖਣ ਫਿਰ ਤੁਹਾਡੇ ਕੋ ਮੰਗੀ ਨਾ ਕਰੀਏ ਤੇ ਹੁਣ ਬੇਨਤੀ ਇਹੋਈ ਆ ਵੀ ਪੁਲਿਸ ਨੂੰ ਜਾਂ ਤੇ ਆਪਣੇ ਤੇ ਤੁਸੀਂ ਕੱਲ ਠੀਕ ਆ ਤੁਸੀਂ ਆਪਣੀ ਸਿਕਿਉਰਿਟੀ ਕਰ ਲਈ ਆ ਕੋਈ ਗੱਲ ਕਰਨੀ ਚਾਹੀਦੀ ਆ ਭਾਈ ਲੋਕਾਂ ਦੀ ਤੇ ਵੇਖੋ ਨਾ ਲੋਕਾਂ ਦੀ ਕਿਉਂ ਕਰੇਗਾ ਫਿਰ ਤੁਸੀਂ ਤੇ ਆਪਣੀ ਕਰ ਲਈ ਤੇ ਲੋਕਾਂ ਦੀ ਕੰਮ ਕਰੇਗਾ ਤੇ ਲੋਕਾਂ ਬਨਤੀ ਤੁਸੀਂ ਇਥੇ ਡਿਊਟੀਆਂ ਦੇ ਬੈਠੇ ਹੋ ਤੇ ਜੇ ਲੋਕੀ ਸੁਰੱਖਿਅਤ ਸ਼ਾਨਦਾਰ ਭਰਾਵਾਂ ਨੂੰ ਰੋਟੀ ਸ਼ਾਮ ਨੂੰ ਮਾਹੀ ਨਸੀਬ ਹੁੰਦੀ ਆ ਤੇ ਡੇਰਾ ਬਾਬਾ ਨਾਨਕ ਬਾਰਡਰ ਏਰੀਆ ਇੱਥੇ ਕਾਰੋਬਾਰ ਹੈ ਨਹੀਂ ਤੇ ਫਰੋਤੀਆਂ ਭਰਾਵੋ ਭਾਈ ਅਸੀਂ ਕਿੱਥੋਂ ਦਈਏ ਕਿੱਥੋਂ ਅਸੀਂ ਲੱਖਾਂ ਰੁਪਏ ਦਈਏ ਆਪਣੇ ਪਰਿਵਾਰ ਸੰਭੀਏ ਜਾਂ ਆਪਣੀਆਂ ਦੁਕਾਨਾਂ ਕਰੀਏ ਕਿ ਜਾਂ ਤੁਹਾਡੇ ਲਈ ਪੈਸੇ ਦਈਏ ਰਾਤੀ ਜਿਹੜਾ ਕੰਮ ਹੋਇਆ ਪਿਛਲੇ 3 ਮਹੀਨਿਆਂ ਵਿੱਚ ਦੋ ਘਟਨਾਵਾਂ ਹੋ ਗਈਆਂ ਵਾ ਵੀਦੀ ਮੈਡੀਕਲ ਸਟੋਰ ਤੇ ਗੋਲੀ ਚੱਲੀ ਆ ਰਾਤੀ ਮੇਸ਼ੀ ਭਾਜੀ ਦੇ ਮੁੰਡੇ ਦੇ ਉੱਥੇ ਗੋਲੀ ਚੱਲੀ ਆ ਬੜਾ ਮਾੜਾ ਕੰਮ ਆ ਅਹੀਂ ਮੌਜੂਦਾ ਸਰਕਾਰ ਦੇ ਐਮ ਐਲ ਏ ਸਾਹਿਬ ਤੇ ਆਪਣੇ ਡੀ ਐਸ ਪੀ ਸਾਹਿਬ ਪੁਲਿਸ ਪ੍ਰਸ਼ਾਸਨ ਨੂੰ ਬੇਨਤੀ ਕਰਦੇ ਆ ਕਿ ਦੁਕਾਨਦਾਰਾਂ ਦੀ ਸੁਰੱਖਿਆ ਨੂੰ ਯਕੀਨੀ ਬਣਾਇਆ ਜਾਵੇ ਕਿਉਂਕਿ ਦੁਕਾਨਦਾਰ ਜਿਹੜੇ ਨੇ ਭਰਾ ਸਾਡੇ ਨਾ ਕੋ ਕੋਈ ਇੰਨਾ ਪੈਸਾ ਇੰਨਾ ਦੌਲਤਮੰਦ ਨਹੀਂ ਹੈਗੇ ਇਲਾਕੇ ਦੀ ਜਨਸੰਖਿਆ ਵੇਖ ਲਓ ਕਿੰਨੀ ਗਿਆ ਇੱਧਰ ਚਲਜੋ ਤੇ ਇੱਧਰੋਂ ਹੈ ਹੀ ਨਹੀਂ ਕੁਝ ਵੀ ਕੀ ਮੰਗ ਕਰਦੇ ਹੋ ਵਪਾਰ ਮੰਡਲ ਵੱਲੋਂ ਮੰਗ ਇਹੋ ਹੀ ਆ ਕਿ ਦੁਕਾਨਦਾਰਾਂ ਦੀ ਸੁਰੱਖਿਆ ਯਕੀਨੀ ਬਣਾਇਆ ਜਾਵੇ ਤੇ ਮੇਰੀ ਗੱਲ ਦਾ ਗੁੱਸਾ ਕੋਈ ਨਹੀਂ ਜਿਹੜੀ ਗੱਲ ਮੈਂ ਕਰ ਲਗਿਆ ਸਾਰੇ ਚੈਨਲਾਂ 'ਤੇ ਚਲਾ ਦਿਓ ਆਉਂਦੇ 4-5 ਸਾਲ ਵਿੱਚ ਜੇ ਸਾਡੇ ਦੁਕਾਨਦਾਰਾਂ ਦੀ ਆਉਣ ਵਾਲੇ ਦਿਨਾਂ ਵਿੱਚ ਸੁਰੱਖਿਆ ਯਕੀਨੀ ਨਹੀਂ ਹੋਈ ਤੇ ਅਸੀਂ ਚੋਣਾਂ ਦਾ ਜਿੰਨੀਆਂ ਚੋਣਾਂ ਆਉਣੀਆਂ ਥੱਲੋਂ ਲੈ ਕੇ ਤੇ ਉੱਪਰ ਤੱਕ ਡੇਰਾ ਬਾਬਾ ਨਾਨਕ ਦੇ ਨਵਾਸੀ ਸਾਰੀਆਂ ਚੋਣਾਂ ਦਾ ਹੀ ਬਾਈ ਕੱਟ ਕਰਨਗੇ ਲਾਇਨ ਆਰਡਰ ਨੂੰ ਕਿਦਾਂ ਵੀ ਲਾਇਨ ਆਰਡਰ ਦੀ ਸਥਿਤੀ ਬਹੁਤ ਮਾੜੀ ਆ ਜਿਹੜਾ 3 ਮਹੀਨਿਆਂ ਦੇ ਵਿੱਚ ਹੋ ਗਈ ਆ ਪਾਹੀਂ ਇੱਥੋਂ ਦੇ ਪੁਲਿਸ ਪ੍ਰਸ਼ਾਸਨ ਨੂੰ ਬੇਨਤੀ ਕਰਦੇ ਆ ਕਿ ਲਾਇਨ ਆਰਡਰ ਦੀ ਸਥਿਤੀ ਨੂੰ ਮਜ਼ਬੂਤ ਕੀਤਾ ਜਾਵੇ ਤੇ ਦੁਕਾਨਦਾਰਾਂ ਦੀ ਸੁਰੱਖਿਆ ਨੂੰ ਯਕੀਨੀ ਬਣਾਇਆ ਜਾਵੇ ਛੀਮਨਿਆਰੇ ਵਾਲੀ ਦੁਕਾਨ ਤੇ ਘਟਨਾ ਹੋਈ ਬੜੀ ਮਾੜੀ ਹੋਈ ਮਵੀ ਕੁਝ ਚਿਰ ਬਾਅਦ ਉਥੇ ਪਹੁੰਚਿਆ ਤੇ ਇੱਕ ਏਐਸਆਈ ਮੈਨੂੰ ਕਹਿੰਦਾ ਵੀ ਪ੍ਰਧਾਨ ਜੀ ਇੱਥੇ ਗੋਲੀ ਚੱਲੀ ਨਹੀਂ ਮੈਂ ਉਹ ਕਿਦਾਂ ਕਹਿੰਦਾ ਜੇ ਗੋਲੀ ਚੱਲੀ ਆ ਤੇ ਉਹਦਾ ਜਿਹੜਾ ਮੈਂ ਕਹਾ ਕੋਈ ਨਹੀਂ ਆ ਦੋਸਤ ਖੋਲ ਜਾਂ ਕੋਈ ਉਹਦਾ ਉਹ ਲੱਭਣਾ ਚਾਹੀਦਾ ਸਬੂਤ ਮੈਂ ਕਹਾ ਗੋਲੀ ਚੱਲੀ ਲੋਕਾਂ ਆਵਾਜ਼ ਸੁਣੀ ਸਭ ਕੁਝ ਹੋਇਆ ਤੇ ਫਿਰ ਹੁਣ ਸਬੂਤ ਕਾਦਾ ਲੱਭਣਾ ਇਸ ਕਰਕੇ ਜਿਹੜੀ ਇਹ ਘਟਨਾ ਡੇਰੇ ਵਾਸਤੇ ਹੋਣਦੀ ਆ ਬਹੁ ਮਾੜੀਆਂ ਹੋਣਦੀਆਂ ਨੇ ਪੁਲਿਸ ਨੂੰ ਸਾਡੀ ਰੱਖਿਆ ਕਰਨੀ ਪਏਗੀ ਨਹੀਂ ਤੇ ਲੋਕ ਇਹਨਾਂ ਦੇ ਖਿਲਾਫ ਪੂਰਾ ਤੁਰਨਗੇ ਅੱਜ ਕੀ ਮਸਲਾ ਦੀ ਅੱਜ ਡੇਰਾ ਬਾਬਾ ਨਾਨਕ ਮੁਕੰਮਲ ਬੰਦਿਆ ਕੀ ਮਸਲਾ ਹੈ ਮਸਲਾ ਇਹ ਆ ਵੀ ਇੱਥੇ ਤੀਜੀ ਵਾਰਦਤ ਹੋਈ ਆ ਰਮੇਸ਼ ਚੰਦ ਦੀ ਮਨਿਆਰੀ ਦੀ ਦੁਕਾਨ ਤੇ ਪਹਿਲੀ ਵਾਰਦਤ ਹੋਈ ਬਿੱਲੇ ਸ਼ਾਹ ਦੀ ਸੁਨਿਆਰੇ ਦੀ ਦੁਕਾਨ ਤੇ ਲੁੱਟ ਹੋਈ ਆ ਉਸ ਤੋਂ ਬਾਅਦ ਬੇਦੀ ਮੈਡੀਕਲ ਸਟੋਰ ਤੇ ਹਮਲਾ ਆਇਆ ਉਹਨੂੰ ਗੋਲੀ ਵਜਈ ਆ ਤੀਜੀ ਵਾਰਦਤ ਇਹ ਰਾਤੀ ਹੋਈ ਆ 6:30 ਵਜੇ ਪੁਲਿਸ ਸੁੱਤੀ ਦੀ ਆ ਪੁਲਿਸ ਕੋਈ ਕੰਮ ਨਹੀਂ ਕਰਨੀ ਕੋਈ ਬਾਜ਼ਾਰ ਚ ਗਸ਼ਤ ਨਹੀਂ ਜਿਹੜੇ ਦੁਕਾਨਦਾਰ ਨੇ ਅਨਸੁਰਖਤ ਨੇ ਤੇ ਇਸੇ ਰੋਸ ਵਜੋਂ ਅਸਾਂ ਅੱਜ ਬਾਜ਼ਾਰ ਡੇਰਾ ਬਾਬਾ ਨਾਨਕ ਸਾਰੇ ਦੁਕਾਨਦਾਰਾਂ ਨੇ ਸਾਰਾ ਡੇਰਾ ਨਿਵਾਸੀਆਂ ਨੇ ਸਹਿਯੋਗ ਦੇ ਕੇ ਬੰਦ ਕੀਤਾ ਵਾ ਤੇ ਪੁਲਿਸ ਆ ਗਿਆ ਸੀ ਪ੍ਰੋਟੈਸਟ ਕਰਨ ਦੇ ਆ ਵੀ ਸਾਡੀ ਸੁਰੱਖਿਆ ਕਰੋ ਆ ਕਾਂਧੀ ਮੋੜੇ ਤੇ ਲੋਕਾਂ ਨੇ ਧਰਨਾ ਦਿੱਤਾ ਕਰਨੇ 2 ਮਹੀਨੇ ਪਹਿਲਾਂ ਮੇਰੀ ਨਿਗਰਾਨੀ ਕਿ ਬਾਜ਼ਾਰ ਬੰਦ ਹੋਏਗੀ ਨਾ ਦੁਕਾਨਦਾਰਾਂ ਵੱਲੋਂ ਜਿਹੜਾ ਧਰਨਾ ਦਿੱਤਾ ਗਿਆ ਉਹ ਕਹਿੰਦੇ ਨੇ ਵੀ ਸਾਡੀ ਜਿਹੜੀ ਹੈ ਕਾਰਵਾਈ ਬਟ ਲਿਖੀ ਨਹੀਂ ਇਸ ਮਕਦੇ ਵਿੱਚ ਮੁਕਦਮਾ ਦਰਜ ਆਲਰੇਡੀ ਜੀ ਜੀ ਤਿੰਨ ਦੋਸ਼ੀ ਰੈਸ਼ਲ ਨੇ ਰਾਤੀ ਜਿਹੜੀ ਵਾਰਦਾਤ ਕਰ ਰੇ ਦੱਸ ਰਹੇ ਨੇ ਵੀ ਸਾਡੇ ਇੱਥੇ ਗੋਲੀ ਚੱਲੀ ਆ ਉਹ ਵੀ ਅਸੀਂ ਟ੍ਰੇਸ ਕਰ ਰਹੇ ਆ ਜਲਦੀ ਤੇ ਔਰ ਸਾਡੀਆਂ ਟੀਮਾਂ ਲੱਗੀਆਂ ਹੋਈਆਂ ਨੇ ਸਾਰੀਆਂ ਜੀ ਜੀ ਅਸੀਂ ਜਲਦੀ ਟ੍ਰੇਸ ਕਰ ਰਹੇ ਹਾਂ ਇਹਨੂੰ ਸਰ ਉਹਨਾਂ ਨੇ ਕੁਝ ਮੰਗਾ ਵੀ ਨੇ ਨਾਕਿਆਂ ਨੂੰ ਲੈ ਕੇ ਨਾਕੇ ਜਿਹੜੇ ਲੱਗਦੇ ਨੇ ਉਹ ਥੋੜਾ ਜਿਹਾ ਜਿਸ ਤਰ੍ਹਾਂ ਸਾਡਾ ਇੱਕ ਨਾਕਾ HDFC ਬੈਂਕ ਦੇ ਕੋਲ ਆ ਉਹ ਵੀ ਉੱਥੇ ਚਾਹੀਦਾ ਜ਼ਰੂਰੀ ਆ ਇੱਕ ਨਾਕਾ ਉਹ ਕਹਿੰਦੇ ਨੇ ਸਾਨੂੰ ਬਾਜ਼ਾਰ ਦੇ ਵਿੱਚ ਚਾਹੀਦਾ ਉਹ ਵੀ ਅਸੀਂ ਸ਼ੁਰੂ ਕਰਵਾ ਦੇ ਰਹੇ ਆ ਕਿਉਂਕਿ ਜਿਹੜਾ ਚਾਹੋਗੇ ਨਾਕਾ ਉਹਨੂੰ ਬਾਜ਼ਾਰ ਚੁੱਕ ਕਰ ਦਿੰਨੇ ਆ ਕੋਈ ਇਹੋ ਜੀ ਨਾਕਿਆਂ ਦੀ ਫੋਰਸ ਦੀ ਕੋਈ ਕਮੀ ਨਹੀਂ ਹੈ ਨਾਕੇ ਲਾਵਾਂਗੇ ਔਰ ਪੈਟਰੋਲਿੰਗ ਵੀ ਪੂਰੀ ਚੱਲੇਗੀ ਪੀਸੀਆਰ ਦੀ ਪੈਟਰੋਲਿੰਗ ਦੀ ਮੰਗ ਕੀਤੀ ਉਹ ਵੀ ਸ਼ੁਰੂ ਕਰਾ ਦਿੰਨੇ ਆ ਪਹਿਲੇ ਵੀ ਚੱਲਦੀ ਆ ਹੋਰ ਵਧਾ ਦਿੰਨੇ ਥੋੜੀ ਇਹਨਾਂ ਦੀ ਧਰਨਾ ਨੂੰ ਪੀਛ ਵਾਸ਼ਨ ਦਵਾਇਆ ਜੀ ਧਰਨਾ ਤੇ ਇਹ ਕਹਿ ਰਹੇ ਆ ਵੀ ਸਾਨੂੰ ਵੈਪਨ ਲਾਇਸੈਂਸ ਚਾਹੀਦੇ ਨੇ ਉਹ ਜਿਹੜੀਆਂ ਜਿਹੜੇ ਦੁਕਾਨਦਾਰਾਂ ਨੂੰ ਵੈਪਨ ਲਾਇਸੈਂਸ ਦੀ ਲੋੜ ਹੈ ਉਹ ਫਾਰਮੈਲੀਆਂ ਪੂਰੀਆਂ ਕਰਨੀਆਂ ਪਈਆਂ ਤੇ ਇਹਨਾਂ ਨੂੰ ਵੈਪਨ ਲਾਇਸੈਂਸ ਵੀ ਝੂ ਜਾਣਗੇ ਇਹ ਆਪਾਂ ਬੈਠਾ ਕੇ ਪਤਾ ਕਰਾਂਗੇ ਕਿਹੜੀ ਗੱਲ ਆ ਰਹੀਆਂ ਨੇ ਉਹਨਾਂ ਨੂੰ ਇਹ ਆਪਾਂ ਬੈਠਾਂਗੇ ਤੇ ਪੂਰੀ ਪ